ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਮਾਰ ਪਊਗੀ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਜੋ ਇਹ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਲਾਲ ਰੰਗ ਦਾ ਅਲਰਟ ਜੋ ਹੈ ਉਹ ਖਾਸ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ ਔਰ ਇਹ ਅਲਰਟ ਲੋਹੜੀ ਵਾਲੇ ਦਿਨ ਵੀ ਇਸੇ ਤਰੀਕੇ ਦੇ ਨਾਲ ਜਾਰੀ ਰਹੂਗਾ। ਲੋਹੜੀ ਵਾਲੇ ਦਿਨ ਵੀ ਸੰਘਣੀ ਧੁੰਦ ਪੈਣ ਦੇ ਪੂਰੇ ਪੂਰੇ ਅਸਾਰ ਦੱਸੇ ਗਏ ਨੇ। ਤਾਂ ਜੇਕਰ ਤੁਸੀਂ ਲੋਹੜੀ ਦਾ ਪ੍ਰੋਗਰਾਮ ਕਿਸੇ ਦੇ ਵਾਸਤੇ ਜਾ ਰਹੇ ਹੋ ਮਨਾਉਣ ਦੇ ਲਈ, ਕਿਸੇ ਦੇ ਪ੍ਰੋਗਰਾਮ ਰੱਖਿਆ ਹੋਇਆ ਤੁਸੀਂ ਉੱਥੇ ਜਾਣਾ ਹੈ, ਤਾਂ ਆਪਣਾ ਟਾਈਮ ਸਿਰ ਹੀ ਉੱਥੇ ਪ੍ਰੋਗਰਾਮ ਤੇ ਪਹੁੰਚ ਜਾਇਓ, ਕਿਉਂਕਿ ਅਲਰਟ ਜਾਰੀ ਹੋ ਚੁੱਕਿਆ ਹੈ। ਲਾਲ ਰੰਗ ਦਾ ਅਲਰਟ ਤੁਸੀਂ ਵੇਖ ਰਹੇ ਹੋ, ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਨਜ਼ਰ ਆ ਰਿਹਾ ਹੈ। ਜਿਹੜੇ ਜ਼ਿਲ੍ਹੇ ਜਿਹੜੇ ਇਸ ਵੇਲੇ ਪ੍ਰਭਾਵ ਦੇ ਹੇਠ ਆਉਣਗੇ, ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਫਿਰੋਜ਼ਪੁਰ ਹੋਵੇ, ਫਾਜ਼ਿਲਕਾ ਹੋਵੇ, ਮੁਕਤਸਰ ਸਾਹਿਬ ਹੋਵੇ, ਫਰੀਦਕੋਟ ਹੋਵੇ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਲੁਧਿਆਣਾ, ਜਲੰਧਰ, ਕਪੂਰਥਲਾ, ਪਟਿਆਲੇ ਤੱਕ ਜਿਹੜਾ ਹੈ ਅਲਰਟ ਜਾਰੀ ਰਹੇਗਾ। ਔਰ ਘੱਟ ਕਿਹੜੇ ਕਿਹੜੇ ਥਾਵਾਂ ਦੇ ਉੱਤੇ ਥੋੜਾ ਇਸ ਦਾ ਅਸਰ ਦੇਖਣ ਨੂੰ ਮਿਲੇਗਾ, ਉਹ ਹੈ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਤੇ ਫਤਿਹਗੜ੍ਹ ਸਾਹਿਬ ਤੇ ਪਠਾਨਕੋਟ ਵਾਲੇ ਪਾਸੇ ਥੋੜਾ ਘੱਟ ਰਹੇਗਾ, ਪਰ ਇਹਨਾਂ ਬਾਕੀ ਥਾਵਾਂ ਦੇ ਉੱਤੇ ਬਹੁਤ ਸੰਘਣੀ ਧੁੰਦ ਪੈਣ ਦੇ ਅਸਾਰ ਦੱਸੇ ਜਾ ਰਹੇ ਨੇ। ਤਾਂ ਬਾਰਾਂ ਤਰੀਕ ਨੂੰ ਵੀ ਸੰਘਣੀ ਧੁੰਦ ਰਹਿਣੀ ਹੈ, ਤੇਰਾਂ ਨੂੰ ਵੀ ਰਹਿਣੀ ਹੈ, ਚੌਦਾਂ, ਪੰਦਰਾਂ ਤੇ ਸੋਲਾਂ ਤੱਕ ਨੂੰ ਇਹ ਸੰਘਣੀ ਧੁੰਦ ਜਿਹੜੀ ਹੈ ਉਹ ਰਵੇਗੀ। ਤਾਂ ਇਹ ਵਾਰਨਿੰਗ ਦਿੱਤੀ ਗਈ ਹੈ, ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਕਿ ਜੇਕਰ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਰਹੇ ਹੋ ਤਾਂ ਧਿਆਨ ਦੇ ਨਾਲ ਇਹ ਖਬਰ ਸੁਣ ਲਓ, ਧਿਆਨ ਦੇ ਨਾਲ ਇਹ ਖਬਰ ਸੁਣ ਲਓ ਔਰ ਲੋਕਾਂ ਤੱਕ ਵੀ ਇਹ ਖਬਰ ਪਹੁੰਚਾ ਦਿਓ, ਕਿਉਂਕਿ ਅਸੀਂ ਵੇਖਦੇ ਹਾਂ ਇਸ ਮੌਸਮ ਦੇ ਵਿੱਚ ਲੋਕ ਸੜਕਾਂ ਤੋਂ ਬਾਹਰ ਨਿਕਲ ਜਾਂਦੇ ਨੇ, ਆਪਣੇ ਘਰਾਂ ਤੋਂ ਬਾਹਰ ਨਿਕਲ ਜਾਂਦੇ ਨੇ, ਸੜਕਾਂ ਦੇ ਉੱਤੇ ਉਤਰ ਆਉਂਦੇ ਨੇ, ਮੌਸਮ ਦਾ ਆਨੰਦ ਮਾਣਨ ਦੇ ਲਈ ਸੜਕਾਂ ਦੇ ਉੱਤੇ ਆ ਜਾਂਦੇ ਨੇ। ਪਰ ਇਹ ਮੌਸਮ ਬਹੁਤ ਖਤਰਨਾਕ ਹੋ ਸਕਦਾ ਹੈ, ਜਿੱਥੇ ਬਿਮਾਰੀ ਦੇ ਸਕਦਾ, ਜਿੱਥੇ ਤੁਹਾਨੂੰ ਇਹ ਕਿਸੇ ਵੀ ਤਰੀਕੇ ਦਾ ਖਾਂਸੀ ਜ਼ੁਕਾਮ ਕਰ ਸਕਦਾ, ਔਰ ਉੱਥੇ ਹੀ ਰੋਡ ਐਕਸੀਡੈਂਟ ਦੇ ਵੀ ਹੋਣ ਦੇ ਬਹੁਤ ਚਾਂਸਸ ਵੱਧ ਜਾਂਦੇ ਨੇ। ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ ਕਿ ਇਹ ਘਟਨਾ ਵਾਪਰ ਗਈ ਹੈ, ਇਹ ਫਲਾਈਓਵਰ ਦੇ ਉੱਤੇ ਐਕਸੀਡੈਂਟ ਹੋ ਗਿਆ, ਹਾਈਵੇ ਦੇ ਉੱਤੇ ਐਕਸੀਡੈਂਟ ਹੋ ਗਿਆ। ਤਾਂ ਲੋਹੜੀ ਵਾਲੇ ਦਿਨ ਵੀ ਬਹੁਤ ਸੰਘਣੀ ਧੁੰਦ ਪੈਣੀ ਹੈ। ਇਹ ਖਬਰ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਰੀਬੀਆਂ ਤੱਕ ਪਹੁੰਚਾ ਦਿਓ, ਉਹਨਾਂ ਨੂੰ ਆਪਣੇ ਕਰੀਬੀਆਂ ਨੂੰ ਇਹ ਖਬਰ ਦੱਸ ਦਿਓ ਕਿ ਜੇਕਰ ਉਹ ਅਗਲੇ ਪੰਜ ਦਿਨਾਂ ਤੱਕ ਟਰੈਵਲ ਕਰਨ ਦੀ ਸੋਚ ਰਹੇ ਨੇ, ਅਗਲੇ ਪੰਜ ਦਿਨ ਉਹ ਸੜਕਾਂ ਦੇ ਉੱਤੇ ਕਿਤੇ ਜਾਣ ਦੀ ਸੋਚ ਰਹੇ ਨੇ, ਤਾਂ ਆਪਣੇ ਪਲਾਨ ਕੈਂਸਲ ਕਰ ਦਿਓ, ਘਰ ਹੀ ਬੈਠ ਜਾਓ, ਘਰੇ ਹੀ ਬੈਠੇ ਰਹੋ, ਉਹ ਜ਼ਿਆਦਾ ਬੈਟਰ ਰਹੂਗਾ। ਕਿਉਂਕਿ ਇੱਕ ਵਾਰ ਕੋਈ ਹਾਦਸਾ ਵਾਪਰ ਜਾਂਦਾ ਤਾਂ ਉਹ ਫਿਰ ਬਹੁਤ ਦੇਰ ਤੱਕ ਉਸ ਦਾ ਨੁਕਸਾਨ ਸਾਨੂੰ ਭੁਗਤਣਾ ਪੈਂਦਾ ਹੈ। ਤਾਂ ਜ਼ਿਆਦਾਤਰ ਥਾਵਾਂ ਦੇ ਉੱਤੇ ਜ਼ੀਰੋ ਵਿਜ਼ਿਬਿਲਟੀ ਰਹਿਣੀ ਹੈ, ਧੁੱਪ ਦੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ, ਜਿਸ ਦੇ ਚਲਦਿਆਂ ਹੋਇਆਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਅਲਰਟ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸੰਘਣੀ ਧੁੰਦ ਰਹਿਣੀ ਹੈ। ਮੌਸਮ ਵਿਭਾਗ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਤੁਹਾਡੇ ਵਾਸਤੇ ਇਹ ਖਬਰ ਵੀ ਅਹਿਮ ਹੋ ਜਾਂਦੀ ਹੈ। ਤੁਸੀਂ ਆਪਣੇ ਕਰੀਬੀਆਂ ਤੱਕ ਨੂੰ ਵੀ ਇਹ ਖਬਰ ਜ਼ਰੂਰ ਪਹੁੰਚਾ ਦਿਓ, ਦੱਸ ਦਿਓ ਕਿ ਸੜਕਾਂ ਦੇ ਉੱਤੇ ਨਾ ਉਤਰਨ, ਸੜਕਾਂ ਦੇ ਉੱਤੇ ਨਾ ਜਾਣ। ਬੱਚੇ ਅੱਜ ਦੇ ਟਾਈਮ ਦੇ ਵਿੱਚ ਇਹ ਜ਼ਰੂਰ ਗਲਤੀ ਕਰ ਦਿੰਦੇ ਨੇ, ਬੱਚੇ ਘਰਾਂ ਦੇ ਵਿੱਚੋਂ ਘੁੰਮਣ ਫਿਰਨ ਦੇ ਵਾਸਤੇ ਨਿਕਲ ਜਾਂਦੇ ਨੇ, ਪਰ ਮਾਪੇ ਬੱਚਿਆਂ ਨੂੰ ਵੀ ਸਮਝਾਉਣ ਕਿ ਘਰਾਂ ਦੇ ਵਿੱਚ ਹੀ ਬੈਠੋ, ਇਹ ਜ਼ੀਰੋ ਵਿਜ਼ਿਬਿਲਟੀ ਹੋਣੀ ਹੈ। ਜ਼ੀਰੋ ਵਿਜ਼ਿਬਿਲਟੀ ਚਲਦਿਆਂ ਹੋਇਆਂ ਸੜਕਾਂ ਦੇ ਉੱਤੇ ਐਕਸੀਡੈਂਟ ਵੀ ਵਾਪਰ ਸਕਦੇ ਨੇ। ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਔਰ ਅਲਰਟ ਜਾਰੀ ਕਰਕੇ ਉਹਨਾਂ ਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਜੋ ਧੁੰਦ ਹੈ ਉਹ ਬਹੁਤ ਜ਼ਿਆਦਾ ਵਧੇਗੀ। ਧੁੰਦ ਵਧਣ ਦੇ ਨਾਲ ਜ਼ੀਰੋ ਵਿਜ਼ਿਬਿਲਟੀ ਰਹੇਗੀ, ਤਾਂ ਸੜਕਾਂ ਦੇ ਉੱਤੇ ਨਾ ਨਿਕਲੋ। ਤਾਂ ਤੁਸੀਂ ਇਹ ਮੈਪ ਦੇਖ ਰਹੇ ਹੋ, ਇਹ ਜੋ ਮੈਪ ਦੇਖ ਰਹੇ ਹੋ ਤੁਹਾਨੂੰ ਪੰਜਾਬ ਦਾ ਇਹ ਨਕਸ਼ਾ ਨਜ਼ਰ ਆ ਰਿਹਾ ਹੈ। ਤਾਂ ਇਹ ਪੰਜ ਦਿਨਾਂ ਦਾ ਇਸ ਦੇ ਉੱਤੇ ਅਲਰਟ ਦਿਖਾਇਆ ਗਿਆ ਹੈ। ਪਹਿਲੇ ਦੋ ਦਿਨ ਤਾਂ ਰੈੱਡ ਅਲਰਟ ਜਾਰੀ ਕਰਕੇ ਦੱਸ ਦਿੱਤਾ ਉਹਨਾਂ ਨੇ, ਬਾਰਾਂ ਤੇਰਾਂ ਨੂੰ ਤਾਂ ਰੈੱਡ ਅਲਰਟ ਹੋ ਚੁੱਕਿਆ ਹੈ। ਬਾਰਾਂ ਤੇਰਾਂ ਦਿਨਾਂ ਨੂੰ ਜਿਹੜੀ ਦੋ ਤਰੀਕਾਂ ਨੇ, ਇਸ ਤਰੀਕ ਦੇ ਉੱਤੇ ਰੈੱਡ ਅਲਰਟ ਹੈ। ਬਾਕੀ ਦਿਨਾਂ ਦੇ ਵਿੱਚ ਜੋ ਇਹ ਅਲਰਟ ਹੈ ਉਸ ਨੂੰ ਯੈਲੋ ਔਰ ਔਰੇਂਜ ਦੇ ਵਿੱਚ ਦਿਖਾਇਆ ਗਿਆ ਹੈ। ਯੈਲੋ ਔਰ ਔਰੇਂਜ ਵੀ ਹਾਲਾਂਕਿ ਬਹੁਤ ਜ਼ਿਆਦਾ ਧੁੰਦ ਦਾ ਹੀ ਨਿਸ਼ਾਨੀ ਦਿਖਾ ਰਿਹਾ ਉਹ। ਤਾਂ ਇਨ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਰੈੱਡ ਅਲਰਟ ਜਾਰੀ ਹੋ ਗਿਆ। ਤਾਂ ਘਰ ਦੇ ਵਿੱਚ ਹੀ ਰਹੋ, ਧੁੰਦ ਤੋਂ ਬਚ ਕੇ ਰਹੋ, ਕਿਉਂਕਿ ਧੁੰਦ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ, ਸੁਣਨ ਨੂੰ ਮਿਲਦੀ ਹੈ ਕਿ ਕਿਤੇ ਹਾਦਸਾ ਵਾਪਰ ਗਿਆ, ਕਿਤੇ ਘਟਨਾ ਵਾਪਰ ਗਈ। ਤਾਂ ਤੁਸੀਂ ਆਪਣਾ ਧਿਆਨ ਰੱਖੋ, ਆਪਣੇ ਕਰੀਬੀਆਂ ਦਾ ਧਿਆਨ ਰੱਖੋ, ਘਰਾਂ ਦੇ ਵਿੱਚ ਹੀ ਬੈਠੋ। ਮੌਸਮ ਦੀ ਜੋ ਇਹ ਮਾਰ ਪੈ ਰਹੀ ਹੈ, ਇਸ ਤੋਂ ਆਪਣਾ ਬਚਾਓ ਜਿੰਨਾ ਕਰ ਸਕਦੇ ਹੋ ਓਨਾ ਬਚਾਅ ਕਰੋ। ਮਾਹਰ ਜੋ ਡਾਕਟਰ ਨੇ ਉਹਨਾਂ ਦੀ ਸਲਾਹ ਲਓ, ਘਰ ਦੇ ਵਿੱਚ ਬਹਿ ਕੇ ਕਿਵੇਂ ਤੁਸੀਂ ਆਪਣਾ ਜੋ ਹੈ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਗਰਮ
ਸਭ ਤੋਂ ਵੱਡਾ ਉਦਯੋਗਿਕ ਨਿਵੇਸ਼ ਉੱਥੇ ਹੁੰਦਾ ਹੈ ਜਿੱਥੇ ਸਭ ਤੋਂ ਵੱਧ ਸੁਰੱਖਿਆ ਹੁੰਦੀ ਹੈ। ਇਹ ਭੈ ਮੁਕਤ ਵਾਤਾਵਰਣ ਤੇ ਹਰ ਤਰ੍ਹਾਂ ਦੀ ਸੁਰੱਖਿਆ ਦੇਣਾ ਰਾਜ ਦਾ ਪਹਿਲਾ ਤੇ ਮੁੱਢਲਾ ਕੰਮ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਲਈ ਚੰਗੀ ਨੀਅਤ ਤੇ ਨੀਤੀ ਨਾਲ ਕੰਮ ਕਰ ਰਹੀ ਹੈ। ਇਸ ਦੇ ਨਤੀਜੇ ਵਜੋਂ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਵੱਖ-ਵੱਖ ਤਰ੍ਹਾਂ ਦਾ ਨਿਵੇਸ਼ ਹੋ ਰਿਹਾ ਹੈ। ਪ੍ਰਿੰਟਿੰਗ ਕਾਰੋਬਾਰ ਨਾਲ ਜੁੜੇ ਨਿਵੇਸ਼ਕ ਖੁਸ਼ ਹਨ ਕਿ ਉਹਨਾਂ ਲਈ ਚੰਗਾ ਮਾਹੌਲ ਪੈਦਾ ਹੋਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ ਤੇ ਭੈ ਮੁਕਤ ਵਾਤਾਵਰਣ ਦੇਣ ਲਈ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਬੜੇ ਵੱਡੇ ਇੰਡਸਟਰੀਲਿਸਟ ਪੰਜਾਬ ਵਿੱਚ ਅੱਜ ਇਨਵੈਸਟ ਕਰ ਰਹੇ ਨੇ। ਮੈਂ ਸਾਰੇ ਇੰਡਸਟਰੀ ਨੂੰ, ਇੰਡਸਟਰੀਲਿਸਟ ਨੂੰ ਔਰ ਜੋ ਰੋਜ਼ਗਾਰ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਵਿੱਚ ਆਓ, ਪੰਜਾਬ ਵਿੱਚ ਇਨਵੈਸਟਮੈਂਟ ਕਰੋ ਤੇ ਪੰਜਾਬ ਸਰਕਾਰ ਦੀਆਂ ਉਦਯੋਗਾਂ ਲਈ ਜੋ ਲਾਹੇਵੰਦ ਪਾਲਿਸੀਆਂ ਨੇ, ਉਹਦਾ ਲਾਭ ਉਠਾਓ।
ਹਰ ਪੰਜਾਬੀ ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦਾ ਹੈ। ਚੰਗੇ ਮਾਹੌਲ ਨੂੰ ਦੇਖਦਿਆਂ ਪ੍ਰਵਾਸੀ ਪੰਜਾਬੀ ਵੀ ਪੰਜਾਬ 'ਚ ਨਿਵੇਸ਼ ਕਰਨ ਲਈ ਸੋਚ ਰਹੇ ਹਨ, ਤਾਂ ਜੋ ਉਹ ਵੀ ਸੂਬੇ ਦੀ ਤਰੱਕੀ 'ਚ ਆਪਣਾ ਹਿੱਸਾ ਪਾ ਸਕਣ।
ਇੰਡਸਟਰੀਲਿਸਟ ਵਿਸ਼ਵਾਸ ਉਦੋਂ ਕਰਦਾ ਹੈ ਜਦੋਂ ਉਹਨੂੰ ਇਹ ਲੱਗੇ, ਫੈਕਟਰੀ ਜਾਣ ਵੇਲੇ ਤੇ ਘਰ ਜਾਣ ਵੇਲੇ ਪ੍ਰਾਊਡ ਫੀਲ ਹੁੰਦਾ, ਮੈਨੂੰ ਸਰਕਾਰ ਮੈਨੂੰ ਟੈਕਸ ਦਾਤਾ ਕਹਿੰਦੀ ਹੈ, ਨਾ ਕਿ ਮੈਨੂੰ ਚੋਰ ਕਹਿੰਦੀ ਹੈ।
ਨਿਵੇਸ਼ ਨੀਤੀ ਦੇ ਪਹਿਲੇ ਹੱਲੇ ਪੰਜਾਬ ਸਰਕਾਰ ਦੀ ਹੋਈ ਬੱਲੇ-ਬੱਲੇ।